ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਹੋਰ ਕਿਵੇਂ ਹੋ? ਠੀਕ ਠਾਕ ਹੋ ਜੀ? ਪਰਮ ਕਿੱਦਾਂ? ਲਾ ਲਾ ਪੁੱਤ ਪੋਚੇ ਲਾ ਲਾ, ਕੰਮ ਕਰ ਲਿਆ ਕਰ ਘਰ ਦਾ, ਬਹੁਤ ਵਧੀਆ ਰਹੂੰਗੀ, ਡੈਡੀ ਦੀਆਂ ਗਾਲਾਂ ਤੋਂ ਬਚੂੰਗੀ। ਵਾਹ ਵਾਹ ਜੀ। ਦੁੱਧ ਉਬਾਲ ਰਹੀ ਸੀਗੀ ਤੇ ਨਾਲੇ ਬਹਿ ਗਈ, ਕਹਿੰਦੀ ਕੁਰਸੀ ਤੇ ਮੈਂ ਹੁਣ ਗਈ ਹਾਂ ਥੱਕ, ਪੋਚੇ ਪੂਚੇ ਲਾ ਕੇ ਗਈ ਸੀ ਥੱਕ। ਤੇ ਮੈਨੂੰ ਕਹਿੰਦੀ ਰੋਟੀ ਆਪਾਂ ਦਸ ਮਿੰਟ ਠਹਿਰ ਕੇ ਬਣਾਉਣੀ ਆ। ਮੈਂ ਕਿਹਾ ਤੂੰ ਪੋਚੇ ਲਾ, ਰੋਟੀ ਨੂੰ ਛੱਡ, ਦੁੱਧ ਆਪਾਂ ਆਪੇ ਪੀ ਲੈਣਾ। ਦੁੱਧ ਹੋ ਰਿਹਾ ਸੀ ਗਰਮ, ਆਪਾਂ ਨਾਲੇ ਪਸ਼ੂ ਤੇ ਨਾਲੇ ਗਾਈ ਨੂੰ ਮੈਂ ਕਰਤਾ ਤਰੋ ਤਾਜ਼ਾ। ਗਰਮੀਆਂ ਦੇ ਦਿਨ ਆ, ਪਸ਼ੂ ਨੂੰ ਨਹਾਉਣੇ ਪੈਂਦੇ ਆ। ਵਾਹ ਵਾਹ, ਨਜ਼ਾਰੇ ਵੱਜ ਗਏ। ਮੈਡਮ ਕਹਿੰਦੀ ਮੈਂ ਲੱਗੀ ਰੋਟੀ ਬਣਾਉਣ। ਮੈਂ ਕਿਹਾ ਤੂੰ ਰੋਟੀ ਬਣਾ ਬੀਬੀ, ਦਫਾ ਕਰ ਆ, ਆਪਾਂ ਵੀ ਜਾਣਾ ਹੁੰਦਾ ਕੰਮ 'ਤੇ। ਹੁਣ ਅੱਜ ਕੱਲ੍ਹ ਕੰਮ ਕਰਨਾ ਬਹੁਤ ਜ਼ਰੂਰੀ ਆ। ਅਤੇ ਮੈਡਮ ਨੇ ਰੋਟੀ ਰੂਟੀ ਬਣਾ ਕੇ ਦਫਾ ਮੇਰੇ ਨਾਲ ਕਰ ਆਇਆ ਬਾਹਰ ਕੰਮ, ਦਫਾ ਮਾਰਿਆ ਗਲੀ ਦੇ ਵਿੱਚ ਵਾਈਪਰ, ਵਾਈਪਰ ਮਾਰ ਕੇ ਮੈਂ ਕਿਹਾ ਮੈਡਮ ਜੀ ਕਿੱਦਾਂ, ਠੀਕ ਵਾ? ਐਤਕੀ ਫਿਰ ਵੋਟ ਕਿਹਨੂੰ ਪਾਉਣੀ? ਕਹਿੰਦੀ ਅਕਾਲੀ ਦਲ ਨੂੰ ਪਾ ਦਿਆਂਗੇ ਵੋਟ ਤੁਹਾਡੇ ਕਹਿਣ 'ਤੇ। ਮੈਂ ਕਿਹਾ ਚੱਲ ਫਿਰ ਅਕਾਲੀ ਦਲ ਨੂੰ ਪਾਉਣੀ ਤੇ ਗੋਹਾ ਹੀ ਚੱਕਣਾ ਪੈਣਾ। ਚੱਲ ਬੀਬੀ, ਗੋਹਾ ਗੋਹਾ ਚੱਕ ਕੇ ਪਸ਼ੂਆਂ ਨੂੰ ਪਾਏ ਪੱਠੇ, ਪੱਠੇ ਪੁੱਠੇ ਪਾ ਕੇ ਅਤੇ ਆਪਾਂ ਕਿਹਾ ਗੋਹਾ ਇੱਕ ਟੋਕਰਾ ਰਹਿ ਗਿਆ ਸੀ, ਮੈਂ ਕਿਹਾ ਛੇਤੀ ਚੁਕਾ ਦੇ, ਚੱਲੀਏ ਕੰਮ 'ਤੇ। ਅਤੇ ਮੈਂ ਕਿਹਾ ਜਾ ਕੇ ਦਹੜ ਨਹਾ ਕੇ ਅਤੇ ਰੋਟੀ ਖਾਈਏ। ਕਹਿੰਦੀ ਚਲੋ ਜਲਦੀ ਆ ਜਾਓ, ਰੋਟੀ ਖਾ ਲਈਏ। ਰੋਟੀ ਲਿਆਈ ਗੋਭੀ ਦੇ ਨਾਲ ਪਾ ਕੇ। ਮੈਂ ਕਿਹਾ ਕਿੱਦਾਂ ਪਰਮ, ਠੀਕ ਵਾਂ? ਗਾਈਜ਼ ਸਾਰੇ ਜਣੇ ਸਾਡਾ ਵਲੋਗ ਜ਼ਰੂਰ ਦੇਖਿਆ ਕਰੋ, ਸ਼ੇਅਰ ਵੀ ਕਰੋ, ਸਾਡਾ ਵਾਚਿੰਗ ਟਾਈਮ ਪੂਰਾ ਕਰੋ। ਹਾਂਜੀ, ਇੱਕ ਜ਼ਰੂਰੀ ਬੇਨਤੀ ਆ, ਪ੍ਰੀਤ ਟਰੈਵਲ ਸਰਵਿਸ ਬੰਗਾ, ਕਿਸੇ ਵੀ ਵੀਰ ਨੇ ਕੈਨੇਡਾ ਦੀ, ਇਟਲੀ ਦੀ, ਇੰਗਲੈਂਡ ਦੀ, ਕਿਤੇ ਵੀ ਜਾਣਾ ਹੋਵੇ, ਘੁੰਮਣ ਫਿਰਨ ਜਾਣਾ ਹੋਵੇ, ਵੀਜ਼ਾ ਲਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਹੁਣ ਕੰਮ ਆ ਜੀ ਪ੍ਰੀਤ ਟਰੈਵਲ ਸਰਵਿਸ 'ਤੇ। ਇਹ ਆ ਜੀ ਆਪਣੇ ਚਾਚਾ ਜੀ ਇੰਦਰਬੀਰ ਸਿੰਘ ਚਿੱਕਾ, ਇਹ ਕਰਦੇ ਆ ਪੂਰੀ ਅੱਤ। ਅਤੇ ਇਹਨਾਂ ਨੇ ਪਹਿਲਾਂ ਸਵੇਰੇ ਸਵੇਰੇ ਪਲਾਈ ਜੁਆਇਨਿੰਗ 'ਤੇ ਇੱਕ ਆਪਾਂ ਨੂੰ ਕੌਫੀ। ਲਓ ਜੀ, ਅੱਜ ਤੋਂ ਆਪਣਾ ਹੈਗੀ ਜੁਆਇਨਿੰਗ ਸ਼ੁਰੂ। ਅਤੇ ਆਪਾਂ ਆ ਗਏ ਜੀ ਔਰੋਬਾਈਟ, ਔਰੋਬਾਈਟ ਪੀਤੀ ਆਪਾਂ ਕੌਫੀ। ਅਤੇ ਅੰਕਲ ਟੱਕਰ ਗਿਆ, ਅੰਕਲ ਕਹਿੰਦਾ ਕੰਮ ਸੈੱਟ ਹੀ ਆ ਪੂਰਾ। ਮੈਂ ਕਿਹਾ ਅੰਕਲ ਜੀ ਕੰਮ ਸੈੱਟ ਹੀ ਰੱਖਣਾ ਪੈਂਦਾ। ਅਤੇ ਆਪਾਂ ਪਹੁੰਚ ਗਏ ਜੀ ਦਫ਼ਤਰ ਪ੍ਰੀਤ ਟਰੈਵਲ ਬੰਗਾ, ਨੇੜੇ ਸਿੱਧ ਮੰਦਰ। ਪਹੁੰਚੋ ਜੀ ਸਾਰੇ, ਵਾਜਬ ਰੇਟ 'ਤੇ ਟਿਕਟਾਂ। ਆਹ ਹੈਗਾ ਆਪਣਾ ਦਫ਼ਤਰ ਅਤੇ ਆਪਾਂ ਬੈਠੇ ਦਫ਼ਤਰ ਸਾਰੀ ਦਿਹਾੜੀ ਅੱਜ, ਨਾਲ ਨਾਲ ਕੀਰਤਨ ਸੁਣਦੇ ਰਹੇ ਵਧੀਆ ਤਰੀਕੇ ਦੇ ਨਾਲ। ਅੱਜ ਜਿਹੜਾ ਆਪਾਂ ਦਫ਼ਤਰ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ, ਮੁੱਛਾਂ ਮਾਛਾਂ ਚਾੜੀਆਂ ਸਿੰਘਾਂ ਨੇ, ਆ ਬੱਲੇ ਬੱਲੇ ਅੱਤ ਹੋਈ ਪਈ ਆ। ਮੈਂ ਕਿਹਾ ਲਾਈਵ ਹੁੰਦੇ, ਮੈਂ ਕਿਹਾ ਫੇਰ ਛੱਡੋ ਪਰੇ। ਜਾਂ ਨੂੰ ਬੰਦਾ ਆ ਗਿਆ ਸਟੀਕਰ ਲਾਉਣ ਅਤੇ ਉੱਧਰੋਂ ਆ ਗਿਆ ਆਪਣਾ ਪੀਜ਼ਾ। ਲੈ ਵੀ ਚਾਚਾ ਕਹਿੰਦਾ ਕਾਕਾ ਪੀਜ਼ਾ ਖਾ ਅਤੇ ਨਜ਼ਾਰੇ ਲੈ ਇੱਥੇ, ਠੀਕ ਆ। ਅਤੇ ਉੱਧਰੋਂ ਆਪਾਂ ਗੋਪੀ ਭਰਾ ਆ ਗਿਆ, ਕੁੱਤਾ ਮੰਗਾਇਆ ਆਪਾਂ ਮੁੰਡੇ ਹਰਮਨ ਨੇ, ਪਤਾ ਨਹੀਂ ਕਿਹੜਾ ਕੁੱਤਾ ਸੀਗਾ ਇਹ, ਮੈਨੂੰ ਤਾਂ ਸਮਝ ਨਹੀਂ ਲੱਗੀ। ਮੈਂ ਨਾ ਉਹਨੂੰ ਇੰਨਾ ਸ਼ੌਂਕ ਵਾ ਕੁੱਤਾ, ਭੈਣ ਘੈਂਟ ਸੀਗਾ ਪੂਰਾ, ਐਨ ਪੂਰਾ ਘੈਂਟ ਕੁੱਤਾ। ਦੇਖ ਕੇ ਭੁੱਖ ਲੱਗੀ ਸੀਗੀ। ਰੁਪਈਆ ਭਾਵੇਂ ਅੱਠ ਨੌ ਹਜ਼ਾਰ ਲੱਗ ਗਿਆ, ਨੌ ਹਜ਼ਾਰ।
ਪਰ ਕੁੱਤੇ ਵਾਲੀ ਪੂਰੀ ਧੌਂਸ ਸੀਗੀ, ਐਨ ਕੁੱਤਾ ਪੂਰਾ ਐਕਟਿਵ, ਹਲੇ ਪੈਂਤਾਲੀਆਂ ਦਿਨਾਂ ਦਾ ਵਾ ਜੀ ਇਹ ਸਾਰਾ। ਅਤੇ ਇੱਧਰ ਆਪਾਂ ਬਲੌਗਿੰਗ ਟਾਈਮ, ਵਾਚਿੰਗ ਟਾਈਮ ਹੋ ਰਿਹਾ ਪੂਰਾ ਪੂਰਾ, ਪਟਾਕਾ ਪੈ ਰਿਹਾ ਸੀਗਾ, ਐਨ ਨਜ਼ਾਰੇ ਵੱਜੇ ਪਏ ਸੀਗੇ। ਅਤੇ ਆਪਾਂ ਚਲੇ ਗਏ ਫਿਰ ਸ਼ਾਮ ਨੂੰ ਸਾਢੇ ਪੰਜ ਵਜੇ। ਟਾਇਰ ਮੋਟਰਸਾਈਕਲ ਦਾ ਹੋ ਗਿਆ ਸੀ ਟਾਇਰ ਖਰਾਬ, ਟਾਇਰ ਪਵਾਤਾ ਨਵਾਂ ਸਿੰਘਾਂ ਨੇ ਸਾਢੇ ਚੌਦਾਂ ਸੌ ਦਾ। ਲਓ ਜੀ, ਲਾਲਾ ਜੀ ਵੀ ਪੂਰੀ ਅੱਤ ਕਰਾਨੇ, ਪੰਜ ਸਾਲ ਦੀ ਗਾਰੰਟੀ। ਘਰੇ ਪਹੁੰਚੇ, ਮੰਮੀ ਛਿਲਦੀ ਸੀ ਪਪੀਤਾ, ਕਹਿੰਦੀ ਪਤਾ ਪਪੀਤਾ ਖਾ ਲਾ। ਮੈਂ ਮੰਮੀ ਤੂੰ ਹੀ ਖਾ ਲਾ, ਤੇਰੇ ਲਈ ਲਿਆਂਦਾ। ਮੈਡਮ ਨੇ ਕੀਤੀ ਜੋਤ ਦਾ ਹੱਟ, ਨਾਲੇ ਬਣਾਈ ਆਪਾਂ ਫਿਰ ਰੋਟੀ ਮੈਡਮ ਦੀ। ਨਾਲ ਇਹਨੂੰ ਰੋਟੀ ਦਾ ਕੰਮ ਕੁਮ ਕਰਨਾ ਪੈਂਦਾ। ਪਹਿਲਾਂ ਬਣਾਈਆਂ ਕਣਕ ਦੀਆਂ ਅਤੇ ਨਾਲੇ ਮੱਕੀ ਦੀਆਂ। ਅਤੇ ਅੰਦਰ ਆਏ ਤਾਂ ਮੰਮੀ ਕਰਦੀ ਸੀ ਪਾਠ, ਨਾਲ ਹੀ ਨਾਲ ਐਕਸਰਸਾਈਜ਼ ਹੁੰਦੀ ਹੈ। ਕਿਆ ਬਾਤ ਆ, ਬਾਹਾਂ ਲੱਤਾਂ ਸਿੱਧੀਆਂ ਕਰਦੀ ਹੈ। ਲਓ ਜੀ, ਫਿਰ ਆਪਾਂ ਚੱਲ ਗਏ ਸਹੁਰਿਆਂ ਨੂੰ। ਸਹੁਰਿਆਂ ਦੇ ਪਹੁੰਚੇ ਘਰੇ ਤਾਂ ਸਾਲਾ ਸਾਹਿਬ ਕੋਲ ਸੀ ਪੱਠੇ, ਮੰਮੀ ਗਈ ਸਾਡੀ ਬਣਾ ਰਹੀ ਸੀਗੀ ਰੋਟੀਆਂ। ਲਓ ਜੀ, ਆ ਗਏ ਉੱਥੇ ਪਕੌੜੇ ਖਾਣ ਨੂੰ। ਰਾਤ ਨੂੰ ਵੀ ਪਕੌੜੇ, ਕਿਆ ਬਾਤ ਆ, ਸੂਜੀ ਵਾਲੇ ਪਕੌੜੇ, ਆਲੂ ਉਲੂ ਪਤਾ ਨਹੀਂ ਕਿਆ ਕਰਕੇ ਬਣਾਏ ਸੀਗੇ, ਬੜੇ ਘੈਂਟ ਬਣਾਏ ਸੀਗੇ ਅਤੇ ਆਪਾਂ ਖਾਧੇ। ਘਰ ਵਾਲੀ ਦੇ ਖਾ ਕੇ ਕਹਿੰਦੀ ਮੇਰੇ ਜਲਣ ਹੋਣ ਲੱਗ ਪਈ। ਚਲੋ ਕੋਈ ਨਹੀਂ, ਰਾਤ ਨੂੰ ਤਲੀਆਂ ਚੀਜ਼ਾਂ ਨਾ ਖਾਇਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।